ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਅੱਜ ਆਪਾਂ ਪਰ ਇੱਕ ਬਹੁਤ ਹੀ ਕਹਿ ਲਓ ਨਿੱਜੀ ਜਿਹੇ ਨਜ਼ਰੀਏ ਤੋਂ ਸਾਡੇ ਕੋਲ ਸ਼ਹੀਦ ਭਾਈ ਬਲਦੇਵ ਸਿੰਘ ਦੀ ਬੇਟੀ ਭੈਣ ਜਸਬੀਰ ਕੌਰ ਦਾ ਬਿਰਤਾਂਤ ਹੈ, ਜੋ ਉਹਨਾਂ ਨੇ ਸਾਂਝਾ ਕੀਤਾ।
ਹਾਂਜੀ। ਜੀ।
ਤੇ ਅਸੀਂ ਅੱਜ ਇਸ ਬਿਰਤਾਂਤ ਦੇ ਜ਼ਰੀਏ ਹੈ ਨਾ ਉਸ ਸਮੇਂ ਦੇ ਮਾਹੌਲ ਨੂੰ, ਇੱਕ ਪਰਿਵਾਰ ਦੇ ਘਾਟੇ ਨੂੰ, ਸਾਲਾਂ ਬੱਧੀ ਇੰਤਜ਼ਾਰ ਨੂੰ ਤੇ ਅਖੀਰ ਵਿੱਚ ਮਤਲਬ ਚਾਰ ਦਹਾਕਿਆਂ ਬਾਅਦ ਇੱਕ ਖਾਸ ਕਿਸਮ ਦੀ ਮਾਨਤਾ ਜਾਂ ਇੱਕ ਰੂਹਾਨੀ ਮਿਲਾਪ ਦੀ ਭਾਵਨਾ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਸਾਰੀ ਗੱਲਬਾਤ ਇੱਕ ਧੀ ਦੇ ਉਸ ਅਹਿਸਾਸ ਦੁਆਲੇ ਘੁੰਮਦੀ ਹੈ ਕਿ ਚਾਲੀ ਸਾਲਾਂ ਬਾਅਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਉਹਨਾਂ ਨੂੰ ਆਪਣਾ ਵਿਛੜਿਆ ਪਿਤਾ ਜਿਵੇਂ ਮਿਲ ਗਿਆ ਹੋਵੇ।
ਹੂੰ
ਇਹ ਸਿਰਫ ਇਤਿਹਾਸ ਦੀ ਗੱਲ ਨਹੀਂ, ਇਹ ਇੱਕ ਧੀ ਦੀ ਆਪਣੇ ਪਿਤਾ ਲਈ ਚਾਲੀ ਸਾਲਾਂ ਦੀ ਇੱਕ ਲੰਬੀ ਭਾਵੁਕ ਉਡੀਕ ਦੀ ਕਹਾਣੀ ਹੈ।
ਬਿਲਕੁਲ। ਤੇ ਦੇਖੋ, ਇੱਥੇ ਸਭ ਤੋਂ ਅਹਿਮ ਪਹਿਲੂ ਇਹੀ ਉੱਭਰਦਾ ਕਿ ਕਿਵੇਂ ਇਤਿਹਾਸ ਦੀਆਂ ਵੱਡੀਆਂ ਘਟਨਾਵਾਂ ਆਮ ਲੋਕਾਂ ਦੀਆਂ ਜ਼ਿੰਦਗੀਆਂ ਤੇ ਪੀੜ੍ਹੀ ਦਰ ਪੀੜ੍ਹੀ ਡੂੰਘਾ ਅਸਰ ਪਾਉਂਦੀਆਂ ਨੇ। ਇਹ ਸਿਰਫ ਤਾਰੀਖਾਂ ਦੀ ਖੇਡ ਨਹੀਂ ਹੈ, ਹੈ ਨਾ? ਇਹ ਤਾਂ ਅਹਿਸਾਸਾਂ ਦੀ, ਯਾਦਾਂ ਦੀ ਤੇ ਸਮੇਂ ਨਾਲ ਉਹ ਯਾਦਾਂ ਕਿਵੇਂ ਬਦਲਦੀਆਂ ਜਾਂ ਹੋਰ ਗੂੜ੍ਹੀਆਂ ਹੁੰਦੀਆਂ, ਉਸ ਦੀ ਕਹਾਣੀ ਹੈ।
ਹਾਂਜੀ।
ਇੱਕ ਪਰਿਵਾਰ ਨੇ ਜੋ ਲੰਮਾ ਸਮਾਂ ਭਾਵਨਾਤਮਕ ਬੋਝ ਚੁੱਕਿਆ, ਉਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਅੱਜ।
ਆਓ ਫਿਰ ਸ਼ੁਰੂ ਕਰੀਏ ਭੈਣ ਜਸਬੀਰ ਕੌਰ ਦੀ ਉਸ ਯਾਦ ਤੋਂ ਜਦੋਂ ਉਹ ਤਿੰਨ ਜੂਨ ਉੱਨੀ ਸੌ ਚੁਰਾਸੀ ਦੀ ਗੱਲ ਕਰਦੇ ਹਾਂ। ਉਦੋਂ ਅੱਠਵੀਂ ਜਮਾਤ ਵਿੱਚ ਪੜ੍ਹਦੇ ਸੀ। ਉਹ ਦੱਸਦੇ ਆ ਕਿ ਸਕੂਲੋਂ ਅੱਧੀ ਛੁੱਟੀ ਵੇਲੇ ਘਰ ਆ ਰਹੇ ਸੀ ਤੇ ਪਿੰਡ ਦੀਆਂ ਗਲੀਆਂ 'ਚ ਨਾ ਇੱਕ ਅਜੀਬ ਜਿਹਾ ਮਾਹੌਲ ਸੀ।
ਅੱਛਾ।
ਕਾਫੀ ਲੋਕ ਇਕੱਠੇ ਹੋਏ ਸੀ ਤੇ ਉਹਨਾਂ ਦੇ ਚਿਹਰਿਆਂ ਤੇ ਇੱਕ ਵੱਖਰਾ ਹੀ, ਮਤਲਬ ਬਿਆਨ ਨਾ ਕੀਤਾ ਜਾ ਸਕਣ ਵਾਲਾ ਇੱਕ ਜਲਾਲ ਜਿਹਾ ਸੀ।
ਇਹ ਜਲਾਲ ਸ਼ਬਦ, ਹਾਂ, ਇਹ ਆਪਣੇ ਆਪ 'ਚ ਬਹੁਤ ਕੁਝ ਕਹਿੰਦਾ ਹੈ। ਉਸ ਸਮੇਂ ਦਾ ਮਾਹੌਲ, ਖਾਸ ਕਰਕੇ ਜੂਨ ਚੁਰਾਸੀ ਦੇ ਸ਼ੁਰੂਆਤੀ ਦਿਨਾਂ 'ਚ ਪੰਜਾਬ ਦੇ ਪਿੰਡਾਂ ਵਿੱਚ, ਇਹ ਜਲਾਲ ਸ਼ਾਇਦ ਦ੍ਰਿੜਤਾ, ਧਾਰਮਿਕ ਜੋਸ਼, ਪਰ ਨਾਲ ਹੀ ਕਿਤੇ ਨਾ ਕਿਤੇ ਆਉਣ ਵਾਲੇ ਖਤਰੇ ਦਾ ਅਹਿਸਾਸ, ਇਹ ਸਭ ਕੁਝ ਰਲਿਆ ਮਿਲਿਆ ਹੋਊਗਾ।
ਹਾਂਜੀ।
ਇੱਕ ਬੱਚੇ ਲਈ ਇਹ ਸਮਝਣਾ ਬੇਸ਼ੱਕ ਔਖਾ ਸੀ, ਪਰ ਮਾਹੌਲ ਦੀ ਗੰਭੀਰਤਾ ਤਾਂ ਮੈਨੂੰ ਲੱਗਦਾ ਮਹਿਸੂਸ ਹੋ ਹੀ ਜਾਂਦੀ ਹੋਣੀ ਹੈ।
ਬਿਲਕੁਲ।
ਉਹਨਾਂ ਨੂੰ ਫਿਰ ਉੱਥੇ ਪਤਾ ਲੱਗਾ ਕਿ ਇਹ ਸਾਰੇ ਲੋਕ ਸੱਚਖੰਡ ਸ੍ਰੀ ਹਰਮੰਦਰ ਸਾਹਿਬ Amritsar ਜਾਣ ਦੀ ਤਿਆਰੀ 'ਚ ਸੀ ਤੇ ਜਥੇ ਦੀ ਅਗਵਾਈ ਕੌਣ ਕਰ ਰਿਹਾ ਸੀ? ਉਹਨਾਂ ਦੇ ਆਪਣੇ ਪਿਤਾ ਜੀ ਭਾਈ ਬਲਦੇਵ ਸਿੰਘ।
ਅੱਛਾ।
ਤੇ ਇਹ ਸੁਣਦਿਆਂ ਹੀ ਇੱਕ ਬੱਚੇ ਦਾ ਜੋ ਸੁਭਾਵਿਕ ਪ੍ਰਤੀਕਰਮ ਹੁੰਦਾ, ਉਹ ਪਾਪਾ ਪਾਪਾ ਕਹਿੰਦੇ ਹੋਏ ਉਹਨਾਂ ਦੇ ਪਿੱਛੇ ਭੱਜ ਪਏ।
ਹਾਂ, ਇਹ ਇਹ ਸੀਨ ਬੜਾ ਮਾਸੂਮ ਹੈ, ਪਰ ਦਿਲ ਨੂੰ ਛੂਹ ਜਾਂਦਾ ਹੈ। ਇੱਕ ਪਾਸੇ ਇਤਿਹਾਸ ਦਾ ਵੈਣ ਚੱਲ ਰਿਹਾ, ਦੂਜੇ ਪਾਸੇ ਇੱਕ ਬੱਚੀ ਦਾ ਆਪਣੇ ਪਿਓ ਲਈ ਉਹ ਸਹਿਜ ਪਿਆਰ, ਉਹ ਖਿੱਚ।
ਹੂੰ ਉਹਨੂੰ ਨਹੀਂ ਪਤਾ ਕਿ ਪਿਤਾ ਕਿਸ ਮਕਸਦ ਲਈ ਕਿਹੜੇ ਰਾਹ ਤੇ ਜਾ ਰਿਹਾ ਹੈ। ਉਹਦੇ ਲਈ ਤਾਂ ਬਸ ਪਿਤਾ ਦਾ ਸਾਥ ਹੀ ਸਭ ਕੁਝ ਹੈ।
ਫਿਰ ਇੱਕ ਹੋਰ ਵੇਰਵਾ ਵੀ ਦੱਸਦੇ ਆ ਉਹ, ਅ, ਉਹਨਾਂ ਦੇ ਪਿਤਾ ਦੇ ਇੱਕ ਸਾਥੀ ਸੀ ਭਾਈ ਬਲਰਾਜ ਸਿੰਘ।
ਉਹਨਾਂ ਨੇ ਭਾਈ ਬਲਦੇਵ ਸਿੰਘ ਨੂੰ ਆਵਾਜ਼ ਦਿੱਤੀ, "ਬਲਦੇਵ ਸਿਆਂ, ਵੇਖ, ਤੇਰੀ ਧੀ ਤੇਰੇ ਪਿੱਛੇ ਪਿੱਛੇ ਤੁਰੀ ਆਉਂਦੀ ਹੈ।"
ਅੱਛਾ।
ਜਸਬੀਰ ਕੌਰ ਦੱਸਦੇ ਹੈ ਕਿ ਉਹ ਆਪਣੇ ਪਿਤਾ ਦੀ ਇਕਲੌਤੀ ਧੀ ਸੀ ਤੇ ਉਹ ਉਹਨਾਂ ਨੂੰ ਬਹੁਤ ਬਹੁਤ ਲਾਡ ਕਰਦੇ ਸੀ, ਤੇ ਧੀ ਦੀ ਆਵਾਜ਼ ਸੁਣ ਕੇ ਜਾਂਦੇ ਜਾਂਦੇ ਭਾਈ ਬਲਦੇਵ ਸਿੰਘ ਇੱਕਦਮ ਰੁਕੇ, ਪਿੱਛੇ ਮੁੜੇ, ਆਪਣੀ ਧੀ ਨੂੰ ਗਲਵਕੜੀ 'ਚ ਲਿਆ, ਬਹੁਤ ਪਿਆਰ ਦਿੱਤਾ ਤੇ ਕਿਹਾ, "ਪੁੱਤ, ਹੁਣ ਤੂੰ ਘਰ ਚੱਲ।"
ਹਾਂ। ਇਹ ਜਿਹੜੀ ਆਖਰੀ ਮੁਲਾਕਾਤ ਹੈ ਨਾ, ਇਹਦਾ ਇੱਕ ਇੱਕ ਵੇਰਵਾ ਕਿੰਨਾ ਕੀਮਤੀ ਬਣ ਜਾਂਦਾ ਹੈ, ਖਾਸ ਕਰਕੇ ਜਦੋਂ ਬਾਅਦ ਚ ਪਤਾ ਲੱਗੇ ਕਿ ਇਹ ਸੱਚਮੁੱਚ ਆਖਰੀ ਸੀ।
ਹਾਂਜੀ, ਉਹ ਗਲਵਕੜੀ, ਉਹ ਸ਼ਬਦ "ਪੁੱਤ, ਹੁਣ ਤੂੰ ਘਰ ਚੱਲ", ਇਹ ਸਮੇਂ ਦੇ ਨਾਲ-ਨਾਲ ਹੋਰ ਡੂੰਘੇ ਅਰਥ ਲੈ ਗਏ ਹੋਣਗੇ। ਉਸ ਵੇਲੇ ਸ਼ਾਇਦ ਪਿਤਾ ਦੇ ਮਨ 'ਚ ਵੀ ਇੱਕ ਪਲ ਲਈ ਉਹ ਪਿਆਰ ਤੇ ਫਰਜ਼ ਦੀ ਕਸ਼ਮਕਸ਼ ਹੋਈ ਹੋਵੇ, ਪਰ ਉਹਨਾਂ ਦਾ ਰਾਹ ਤਾਂ ਉਹ ਤਾਂ ਤੈਅ ਸੀ।
ਜਿਵੇਂ ਤੁਸੀਂ ਕਿਹਾ, ਜਸਬੀਰ ਕੌਰ ਨੂੰ ਉਸ ਵੇਲੇ ਬਿਲਕੁਲ ਵੀ ਮਤਲਬ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਆਪਣੇ ਪਿਤਾ ਨੂੰ ਆਖਰੀ ਵਾਰ ਮਿਲ ਰਹੀ ਹੈ, ਆਖਰੀ ਵਾਰ ਉਹਨਾਂ ਦੀ ਗਲਵਕੜੀ ਮਹਿਸੂਸ ਕਰ ਰਹੀ ਹੈ।
ਹੂੰ ਖਾਸ ਕਰਕੇ ਜਦੋਂ ਅੱਗੇ ਕੀ ਹੋਣਾ ਇਸ ਬਾਰੇ ਕੋਈ ਪਤਾ ਨਾ ਹੋਵੇ।
ਬਿਲਕੁਲ, ਇਹ ਮਨੁੱਖੀ ਯਾਦਾਸ਼ਤ ਦੀ ਖਾਸੀਅਤ ਹੈ। ਆਮ ਦਿਨਾਂ ਦੀਆਂ ਮੁਲਾਕਾਤਾਂ ਸ਼ਾਇਦ ਧੁੰਦਲੀਆਂ ਪੈ ਜਾਣ, ਪਰ ਐਸੇ ਮੋੜ ਤੇ ਹੋਈਆਂ ਆਖਰੀ ਗੱਲਾਂ, ਆਖਰੀ ਛੋਹਾਂ, ਉਹ ਸਦਾ ਤਾਜ਼ਾ ਰਹਿੰਦੀਆਂ, ਭਾਵੇਂ ਚਾਲੀ ਸਾਲ ਲੰਘ ਜਾਣ।
ਸਹੀ ਗੱਲ ਹੈ। ਇਸ ਮੁਲਾਕਾਤ ਤੋਂ ਬਾਅਦ ਪਿੰਡ ਦਾ ਇਹ ਜੱਥਾ ਭਾਈ ਬਲਦੇਵ ਸਿੰਘ ਦੀ ਅਗਵਾਈ 'ਚ ਤਿੰਨ ਜੂਨ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚ ਗਿਆ, ਤੇ ਜੋ ਸਾਥੀ ਬਾਅਦ ਵਿੱਚ ਬਚ ਕੇ ਆਏ ਜਾਂ ਜਿਨ੍ਹਾਂ ਤੋਂ ਖਬਰ ਮਿਲੀ, ਉਹਨਾਂ ਦੇ ਦੱਸਣ ਮੁਤਾਬਿਕ ਭਾਈ ਬਲਦੇਵ ਸਿੰਘ ਨੌਂ ਜੂਨ ਉੱਨੀ ਸੌ ਚੁਰਾਸੀ ਨੂੰ ਸ਼ਹੀਦੀ ਪਾ ਗਏ।
ਤਿੰਨ ਜੂਨ ਤੋਂ ਨੌਂ ਜੂਨ ਤੱਕ ਦੇ ਇਹ ਦਿਨ, ਇਹਨਾਂ ਦਿਨਾਂ 'ਚ Amritsar ਅੰਦਰ ਕੀ ਹੋ ਰਿਹਾ ਸੀ, ਇਸ ਦੀਆਂ ਖਬਰਾਂ ਤਾਂ ਬਾਹਰ ਬਹੁਤ ਘੱਟ ਆ ਰਹੀਆਂ ਸੀ।
ਹਾਂਜੀ।
ਤੇ ਪਿੱਛੇ ਪਿੰਡਾਂ 'ਚ ਪਰਿਵਾਰਾਂ ਲਈ ਇਹ ਸਮਾਂ ਕਿੰਨੀ ਬੇਚੈਨੀ, ਕਿੰਨੀ ਮਤਲਬ ਅਨਿਸ਼ਚਿਤਤਾ ਵਾਲਾ ਰਿਹਾ ਹੋਊਗਾ, ਇਹਦਾ ਅੰਦਾਜ਼ਾ ਲਾਉਣਾ ਵੀ ਔਖਾ ਹੈ। ਹਰ ਪਲ ਇੱਕ ਅਣਜਾਣ ਡਰ ਦੇ ਸਾਏ ਹੇਠ।
ਬਹੁਤ ਔਖਾ ਸਮਾਂ। ਸ਼ਹੀਦੀ ਤੋਂ ਬਾਅਦ ਜਸਬੀਰ ਕੌਰ ਤੇ ਉਹਨਾਂ ਦੀ ਮਾਤਾ ਜੀ ਲਈ ਜ਼ਿੰਦਗੀ ਇੱਕਦਮ ਬਦਲ ਗਈ। ਉਹ ਇਸ ਦੌਰ ਨੂੰ ਜ਼ਿੰਦਗੀ ਦੀਆਂ ਤਲਖ ਹਕੀਕਤਾਂ ਦਾ ਸਾਹਮਣਾ ਕਰਨ ਦਾ ਸਮਾਂ ਕਹਿੰਦੇ ਆ।
ਹੂੰ
ਪਿਤਾ ਜੋ ਘਰ ਦੇ ਮੁਖੀ ਸੀ, ਉਹ ਚਲੇ ਗਏ ਸੀ। ਗੁਜ਼ਾਰੇ ਲਈ ਸਿਰਫ ਪੰਜ ਕਨਾਲ ਜ਼ਮੀਨ ਦਾ ਇੱਕ ਟੁਕੜਾ ਸੀ ਜਿਸ ਤੇ ਪਿਤਾ ਜੀ ਖੇਤੀ ਕਰਦੇ ਸੀ। ਸਾਰੀ ਜ਼ਿੰਮੇਵਾਰੀ, ਸਾਰਾ ਬੋਝ ਹੁਣ ਵਿਧਵਾ ਮਾਂ ਦੇ ਮੋਢਿਆਂ ਤੇ ਆ ਗਿਆ।
ਹਾਂ, ਦੇਖੋ, ਉਸ ਸਮੇਂ ਦੇ ਸਮਾਜਿਕ ਤੇ ਆਰਥਿਕ ਹਾਲਾਤ 'ਚ, ਖਾਸ ਕਰਕੇ ਪੰਜਾਬ ਦੇ ਪੇਂਡੂ ਖੇਤਰ 'ਚ, ਇੱਕ ਵਿਧਵਾ ਲਈ ਜਿਸ ਦਾ ਪਤੀ ਐਸੇ ਹਾਲਾਤਾਂ 'ਚ ਸ਼ਹੀਦ ਹੋਇਆ ਹੋਵੇ, ਪਰਿਵਾਰ ਚਲਾਉਣਾ ਕਿੰਨਾ ਕਿੰਨਾ ਵੱਡਾ ਸੰਘਰਸ਼ ਰਿਹਾ ਹੋਊਗਾ।
ਬਿਲਕੁਲ।
ਇਹ ਸਿਰਫ ਪੈਸੇ ਦੀ ਤੰਗੀ ਨਹੀਂ ਸੀ, ਇਹ ਸਮਾਜਿਕ ਤੌਰ ਤੇ ਇਕੱਲੇ ਰਹਿ ਜਾਣਾ, ਸੁਰੱਖਿਆ ਦੀ ਭਾਵਨਾ ਦਾ ਖਤਮ ਹੋ ਜਾਣਾ, ਭਵਿੱਖ ਦੀ ਅਨਿਸ਼ਚਿਤਤਾ, ਇਹ ਸਭ ਕੁਝ ਸੀ। ਤਲਖ ਹਕੀਕਤਾਂ ਸ਼ਬਦ ਵੀ ਸ਼ਾਇਦ ਉਸ ਸਾਰੇ ਦਰਦ ਤੇ ਸੰਘਰਸ਼ ਨੂੰ ਪੂਰਾ ਬਿਆਨ ਨਹੀਂ ਕਰ ਪਾਉਂਦਾ।
ਤੇ ਸਭ ਤੋਂ ਵੱਧ ਤਕਲੀਫ ਦੇਣ ਵਾਲੀ ਗੱਲ ਸ਼ਾਇਦ ਇਹ ਸੀ ਕਿ ਪਿਤਾ ਦੀ ਸ਼ਹੀਦੀ ਦੀ ਪੱਕੀ ਖਬਰ ਵੀ ਪਰਿਵਾਰ ਨੂੰ ਫੌਰਨ ਨਹੀਂ ਮਿਲੀ।
ਅੱਛਾ।
ਪੂਰੇ ਛੇ ਮਹੀਨੇ ਬਾਅਦ ਇਹ ਖਬਰ ਉਹਨਾਂ ਸਾਥੀਆਂ ਰਾਹੀਂ ਪਹੁੰਚੀ ਜੋ ਲੰਮਾ ਸਮਾਂ ਜੋਧਪੁਰ ਜੇਲ੍ਹ 'ਚ ਬੰਦ ਰਹਿਣ ਤੋਂ ਬਾਅਦ ਰਿਹਾ ਹੋ ਕੇ ਆਏ ਸੀ।
ਛੇ ਮਹੀਨੇ?
ਹਾਂਜੀ, ਤੇ ਸੋਚੋ, ਇਹਨਾਂ ਸਾਥੀਆਂ ਦੇ ਆਪਣੇ ਪਰਿਵਾਰਾਂ ਨੂੰ ਵੀ ਛੇ ਮਹੀਨਿਆਂ ਤੱਕ ਉਹਨਾਂ ਦੀ ਕੋਈ ਉਗ-ਸੁਗ ਨਹੀਂ ਸੀ ਮਿਲੀ।
ਇਹ ਜਿਹੜੀ ਅਸਪਸ਼ਟਤਾ ਹੁੰਦੀ ਹੈ ਨਾ, ਜਿੱਥੇ ਨੁਕਸਾਨ ਹੋਇਆ ਪਰ ਪੱਕਾ ਪਤਾ ਨਹੀਂ, ਕੋਈ ਸਬੂਤ ਨਹੀਂ, ਇਹ ਸੋਗ ਦੀ ਪ੍ਰਕਿਰਿਆ ਨੂੰ ਬਹੁਤ ਹੀ ਗੁੰਝਲਦਾਰ ਬਣਾ ਦਿੰਦੀ ਹੈ।
ਹਾਂਜੀ।
ਛੇ ਮਹੀਨੇ ਉਮੀਦ ਤੇ ਨਿਰਾਸ਼ਾ ਦੇ ਵਿਚਕਾਰ ਲਟਕਦੇ ਰਹਿਣਾ, ਇਹ ਅਨਿਸ਼ਚਿਤਤਾ ਦਾ ਦਰਦ ਸ਼ਾਇਦ ਖਬਰ ਦੇ ਦੁੱਖ ਨਾਲੋਂ ਵੀ ਵੱਧ ਭਾਰੀ ਹੁੰਦਾ ਹੋਊਗਾ।
ਤੇ ਇਹ ਸਿਰਫ ਭਾਈ ਬਲਦੇਵ ਸਿੰਘ ਦੇ ਪਰਿਵਾਰ ਦੀ ਕਹਾਣੀ ਨਹੀਂ ਸੀ, ਉਸ ਦੌਰ ਦੇ ਅਨੇਕਾਂ ਪਰਿਵਾਰਾਂ ਦਾ ਸਾਂਝਾ ਦਰਦ ਸੀ ਇਹ।
ਬਿਲਕੁਲ।
ਤੇ ਕਿਉਂਕਿ ਪਿਤਾ ਜੀ ਦੀ ਮ੍ਰਿਤਕ ਦੇਹ ਕਦੇ ਨਹੀਂ ਮਿਲੀ, ਇਸ ਨੇ ਜਸਬੀਰ ਕੌਰ ਤੇ ਉਹਨਾਂ ਦੀ ਮਾਂ ਦੇ ਮਨ 'ਚ ਸ਼ਾਇਦ ਇੱਕ ਅਣਕਹੀ ਜਿਹੀ ਆਸ ਨੂੰ ਜਿਉਂਦਾ ਰੱਖਿਆ।
ਹੂੰ
ਜਸਬੀਰ ਕੌਰ ਦੱਸਦੇ ਆ ਕਿ ਚਾਲੀ ਸਾਲ ਬੀਤ ਗਏ, ਪਰ ਉਹਨਾਂ ਨੇ ਪੂਰੀ ਤਰ੍ਹਾਂ ਆਸ ਨਹੀਂ ਛੱਡੀ। ਉਹ ਕਹਿੰਦੇ ਆ ਕਿ ਅੱਜ ਵੀ ਜਦੋਂ ਸ੍ਰੀ ਦਰਬਾਰ ਸਾਹਿਬ ਜਾਂਦੇ ਆ ਤਾਂ ਮਨ ਦੇ ਕਿਸੇ ਕੋਨੇ 'ਚ ਇਹ ਖਿਆਲ ਆਉਂਦਾ ਹੈ ਕਿ ਸ਼ਾਇਦ ਕਿਤੋਂ ਗੁਰੂ ਰਾਮਦਾਸ ਸਰਾਂ ਦੇ ਕਿਸੇ ਕਮਰੇ 'ਚੋਂ ਜਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਅੰਦਰੋਂ ਉਹਨਾਂ ਦੇ ਪਿਤਾ ਜੀ ਉਹਨਾਂ ਨੂੰ ਅਚਾਨਕ ਮਿਲ ਪੈਣਗੇ।
ਇਹ ਭਾਵਨਾ ਦੇਖੋ, ਭਾਵੇਂ ਤਰਕ ਤੋਂ ਪਰੇ ਲੱਗੇ, ਪਰ ਇਹ ਦਰਸਾਉਂਦੀ ਹੈ ਕਿ ਮਨੁੱਖੀ ਮਨ ਕਿਵੇਂ ਘਾਟੇ ਨਾਲ ਸਿੱਝਦਾ, ਖਾਸ ਕਰਕੇ ਜਦੋਂ ਕੋਈ ਅੰਤਿਮ ਸਬੂਤ ਨਾ ਹੋਵੇ। ਸਰੀਰਕ ਗੈਰ ਮੌਜੂਦਗੀ ਦੇ ਬਾਵਜੂਦ ਇਹ ਖਾਸ ਥਾਂ, ਇਸ ਕੇਸ 'ਚ ਦਰਬਾਰ ਸਾਹਿਬ ਨਾਲ ਪਿਤਾ ਦੀ ਯਾਦ ਜਾਂ ਉਹਨਾਂ ਦੀ ਸੰਭਾਵੀ ਮੌਜੂਦਗੀ ਦਾ ਅਹਿਸਾਸ ਜੁੜ ਜਾਣਾ, ਇਹ ਯਾਦਾਂ, ਵਿਸ਼ਵਾਸ ਤੇ ਸਥਾਨ ਦਾ ਜਿਹੜਾ ਆਪਸੀ ਗੂੜ੍ਹਾ ਸੰਬੰਧ ਹੈ, ਉਸ ਨੂੰ ਦਰਸਾਉਂਦਾ। ਉਮੀਦ ਕਈ ਵਾਰ ਤਰਕ ਤੋਂ ਬਹੁਤ ਅੱਗੇ ਹੁੰਦੀ ਹੈ।
ਹਾਂਜੀ, ਉਹ ਇਹ ਵੀ ਜ਼ਿਕਰ ਕਰਦੇ ਆ ਕਿ ਦਰਬਾਰ ਸਾਹਿਬ ਜਾ ਕੇ ਉਹ ਸਿਰਫ ਪਿਤਾ ਨੂੰ ਨਹੀਂ ਲੱਭਦੇ, ਬਲਕਿ ਉਹਨਾਂ ਦੇ ਸ਼ਬਦ ਨੇ ਪਾਪਾ ਸਮੇਤ ਉਹਨਾਂ ਸਾਰੇ ਕੌਮੀ ਸ਼ਹੀਦਾਂ ਦੇ ਖੂਨ ਦੀ ਮਹਿਕ ਨੂੰ ਮਹਿਸੂਸ ਕਰਾਉਂਦੀ ਹਾਂ। ਇਹ ਬਹੁਤ ਡੂੰਘੀ ਗੱਲ ਹੈ।
ਹਾਂ, ਖੂਨ ਦੀ ਮਹਿਕ ਨੂੰ ਮਹਿਸੂਸ ਕਰਨਾ, ਇਹ ਇੱਕ ਬਹੁਤ ਹੀ ਸ਼ਕਤੀਸ਼ਾਲੀ ਮਤਲਬ ਅਲੰਕਾਰ ਹੈ। ਇਹ ਕੋਈ ਸਰੀਰਕ ਮਹਿਕ ਨਹੀਂ, ਇਹ ਉਸ ਥਾਂ ਤੇ ਹੋਈ ਕੁਰਬਾਨੀ, ਉਸ ਦਰਦ, ਉਸ ਇਤਿਹਾਸ ਦੇ ਭਾਵਨਾਤਮਕ ਭਾਰ ਨੂੰ ਮਹਿਸੂਸ ਕਰਨ ਦਾ ਇੱਕ ਤਰੀਕਾ ਹੈ।
ਸਹੀ।
ਇਹ ਦਰਸਾਉਂਦਾ ਹੈ ਕਿ ਉਹ ਪਵਿੱਤਰ ਥਾਂ ਉਹਨਾਂ ਲਈ ਸਿਰਫ ਇੱਕ ਧਾਰਮਿਕ ਸਥਾਨ ਨਹੀਂ, ਬਲਕਿ ਨਿੱਜੀ ਤੇ ਸਮੂਹਿਕ ਯਾਦਾਂ, ਦੁੱਖ ਤੇ ਗੌਰਵ ਦਾ ਕੇਂਦਰ ਬਣ ਗਈ ਹੈ।
ਪਿਤਾ ਦੇ ਜਾਣ ਦਾ ਸਭ ਤੋਂ ਵੱਧ ਅਸਰ ਸ਼ਾਇਦ ਮਾਂ ਤੇ ਪਿਆ। ਜਸਬੀਰ ਕੌਰ ਦੇ ਵਿਆਹ ਤੋਂ ਬਾਅਦ ਮਾਤਾ ਜੀ ਪਿੰਡ ਵਾਲੇ ਘਰ 'ਚ ਇਕੱਲੇ ਰਹਿ ਗਏ। ਉਹ ਦੱਸਦੇ ਆ ਕਿ ਉਹਨਾਂ ਦੀ ਮਾਂ ਅਕਸਰ ਪਿਤਾ ਜੀ ਦੀਆਂ ਤਸਵੀਰਾਂ ਅੱਗੇ ਬੈਠ ਜਾਂਦੀ ਸੀ, ਉਹਨਾਂ ਨਾਲ ਗੱਲਾਂ ਕਰਦੀ, ਕਦੇ ਰੋਂਦੀ, ਕਦੇ ਗਿਲਾ ਕਰਦੀ, ਸਰਦਾਰਾ, ਤੂੰ ਮੈਨੂੰ ਕਿਸ ਆਸਰੇ ਛੱਡ ਗਿਆ ਏਂ?
ਹੂੰ ਇਹ ਇਕਲੌਤੇ ਤੇ ਕਦੇ ਨਾ ਪੂਰੇ ਹੋਣ ਵਾਲੇ ਘਾਟੇ ਦਾ ਬਹੁਤ ਹੀ ਸਾਫ਼ ਤੇ ਮਾਨਵੀ ਪ੍ਰਗਟਾਵਾ ਹੈ।
ਹਾਂਜੀ।
ਤਸਵੀਰਾਂ ਨਾਲ ਗੱਲਾਂ ਕਰਨਾ, ਗੈਰ ਮੌਜੂਦ ਬੰਦੇ ਨੂੰ ਸੰਬੋਧਨ ਕਰਨਾ, ਇਹ ਦੁੱਖ ਤੇ ਗੁੱਸੇ ਨੂੰ ਬਾਹਰ ਕੱਢਣ ਦਾ ਇੱਕ ਤਰੀਕਾ ਹੁੰਦਾ ਹੈ।
ਹਾਂਜੀ।
ਇਹ ਦਰਸਾਉਂਦਾ ਹੈ ਕਿ ਭਾਵੇਂ ਸਾਲ ਬੀਤ ਜਾਣ, ਅੰਦਰ ਦਾ ਦਰਦ ਕਿਤੇ ਨਾ ਕਿਤੇ ਜਿਉਂਦਾ ਰਹਿੰਦਾ ਹੈ, ਖਾਸ ਕਰਕੇ ਜਦੋਂ ਜੀਵਨ ਸਾਥੀ ਦਾ ਸਾਥ ਐਵੇਂ ਅਚਾਨਕ ਖੁੱਸ ਜਾਵੇ।
ਪਰ ਨਾਲ ਹੀ ਉਸ ਮਾਂ 'ਚ ਇੱਕ ਗਜ਼ਬ ਦੀ ਹਿੰਮਤ ਵੀ ਸੀ।
ਜਦੋਂ ਧੀ ਉਹਨਾਂ ਦੇ ਇਕੱਲੇਪਣ ਤੇ ਫਿਕਰ ਕਰਦੀ ਤਾਂ ਉਹ ਅੱਗੋਂ ਦਿਲਾਸਾ ਦਿੰਦਿਆਂ ਕਹਿੰਦੀ, ਧੀਏ ਫਿਕਰ ਨਾ ਕਰਿਆ ਕਰ, ਲੋਕਾਂ ਦੇ ਤਾਂ ਇੱਕ ਦੋ ਪੁੱਤ ਹੀ ਹੁੰਦੇ ਐ, ਮੇਰਾ ਤਾਂ ਸਾਰਾ ਪਿੰਡ ਹੀ ਮੇਰੇ ਪੁੱਤਾਂ ਵਰਗਾ ਹੈ।
ਇਸ ਗੱਲ 'ਚ ਤਾਕਤ ਵੀ ਹੈ ਤੇ ਸ਼ਾਇਦ ਇੱਕ ਡੂੰਘਾ ਦਰਦ ਵੀ ਛੁਪਿਆ ਹੈ। ਇੱਕ ਪਾਸੇ ਇਸ ਸਮੂਹ 'ਚ ਆਪਣੇ ਆਲੇ-ਦੁਆਲੇ ਦੇ ਲੋਕਾਂ 'ਚ ਸਹਾਰਾ ਲੱਭਣ ਦੀ ਕੋਸ਼ਿਸ਼ ਹੈ, ਇੱਕ ਤਰ੍ਹਾਂ ਨਾਲ ਆਪਣੀ ਹਿੰਮਤ ਬਣਾਈ ਰੱਖਣ ਦਾ ਤਰੀਕਾ।
ਬਿਲਕੁਲ।
ਦੂਜੇ ਪਾਸੇ ਇਹ ਅਹਿਸਾਸ ਵੀ ਹੈ ਕਿ ਨਿੱਜੀ ਖਾਟਾ ਤਾਂ ਹੈ, ਪਰ ਉਸ ਨੂੰ ਸਮਾਜਿਕ ਸਾਂਝ ਨਾਲ ਭਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਉਸ ਦੌਰ ਦੀਆਂ ਬਹੁਤ ਸਾਰੀਆਂ ਔਰਤਾਂ ਦੀ ਹਿੰਮਤ ਦੀ ਕਹਾਣੀ ਵੀ ਹੈ।
ਪਰ ਸਮਾਂ ਸਮਾਂ ਸਭ ਕੁਝ ਬਦਲ ਦਿੰਦਾ, ਘਰ ਵੀ ਬਦਲ ਜਾਂਦੇ ਆ। ਮਾਤਾ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਜਦੋਂ ਜਸਬੀਰ ਕੌਰ ਹੁਣ ਉਸ ਪਿੰਡ ਵਾਲੇ ਘਰ ਨੂੰ ਦੇਖਦੇ ਐ ਜੋ ਹੁਣ ਵੀਰਾਨ ਪਿਆ ਇੱਕ ਖੰਡਰ ਵਾਂਗ, ਤਾਂ ਉਹ ਭਾਵੁਕ ਹੋ ਜਾਂਦੇ ਐ।
ਹੂੰ
ਕਹਿੰਦੇ ਆ ਕਿ ਉਹ ਕੰਧਾਂ, ਉਹ ਬੂਹੇ ਬਾਰੀਆਂ ਉਹਨਾਂ ਨੂੰ ਮਾਂ-ਪਿਓ ਦੀ ਯਾਦ ਦਿਵਾਉਂਦੇ ਆ।
ਇਹ ਤਾਂ ਬਹੁਤ ਕੁਦਰਤੀ ਹੈ। ਘਰ ਸਿਰਫ ਇੱਟਾਂ ਗਾਰੇ ਦਾ ਢਾਂਚਾ ਨਹੀਂ ਹੁੰਦੇ, ਉਹ ਯਾਦਾਂ ਦੇ ਸੰਗ੍ਰਹਿ ਹੁੰਦੇ ਐ।
ਹਾਂਜੀ।
ਜਦੋਂ ਉਹ ਘਰ ਖਾਲੀ ਹੋ ਜਾਂਦੇ ਜਾਂ ਖੰਡਰ ਬਣ ਜਾਂਦੇ, ਤਾਂ ਇਹ ਸਿਰਫ ਇਮਾਰਤ ਦਾ ਨੁਕਸਾਨ ਨਹੀਂ ਹੁੰਦਾ, ਇਹ ਉਹਨਾਂ ਯਾਦਾਂ ਦੇ ਭੌਤਿਕ ਟਿਕਾਣੇ ਦਾ ਖਤਮ ਹੋਣਾ ਹੁੰਦਾ ਜੋ ਬਹੁਤ ਬਹੁਤ ਦੁਖਦਾਈ ਹੋ ਸਕਦਾ।
ਇਸ ਸਾਰੇ ਲੰਮੇ ਅਰਸੇ ਦੌਰਾਨ ਇੱਕ ਗੱਲ ਦਾ ਗਿਲਾ ਭੈਣ ਜਸਬੀਰ ਕੌਰ ਦੇ ਮਨ 'ਚ ਰਿਹਾ। ਉਹ ਜ਼ਿਕਰ ਕਰਦੇ ਐ ਕਿ ਉਸ ਔਖੇ ਵੇਲੇ ਜਦੋਂ ਪਰਿਵਾਰ ਸਭ ਤੋਂ ਵੱਧ ਮੁਸ਼ਕਿਲ ਸੀ, ਕਿਸੇ ਵੀ ਪੰਥਕ ਜਾਂ ਕੌਮੀ ਆਗੂ ਨੇ ਆ ਕੇ ਉਹਨਾਂ ਦਾ ਹਾਲਚਾਲ ਤੱਕ ਨਹੀਂ ਪੁੱਛਿਆ। ਝੂਠਾ ਦਿਲਾਸਾ ਦੇਣਾ ਤਾਂ ਦੂਰ ਦੀ ਗੱਲ ਸੀ।
ਇਹ ਜਿਹੜਾ ਅਣਗੌਲਿਆਪਣ ਦਾ ਅਹਿਸਾਸ ਹੁੰਦਾ ਨਾ, ਖਾਸ ਕਰਕੇ ਉਹਨਾਂ ਲੋਕਾਂ ਵੱਲੋਂ ਜਿਨ੍ਹਾਂ ਤੋਂ ਸਹਾਰੇ ਦੀ ਆਸ ਹੋਵੇ, ਇਹ ਦੁੱਖ ਨੂੰ ਹੋਰ ਵਧਾ ਦਿੰਦਾ।
ਸਹੀ ਗੱਲ ਹੈ।
ਇਹ ਸਿਰਫ ਆਰਥਿਕ ਮਦਦ ਦੀ ਗੱਲ ਨਹੀਂ ਹੁੰਦੀ, ਇਹ ਮਾਨਤਾ ਦੀ, ਸਤਿਕਾਰ ਦੀ, ਇਹ ਅਹਿਸਾਸ ਕਰਵਾਉਣ ਦੀ ਲੋੜ ਹੁੰਦੀ ਹੈ ਕਿ ਤੁਹਾਡੀ ਕੁਰਬਾਨੀ ਨੂੰ ਸਮਝਿਆ ਤੇ ਸਵੀਕਾਰਿਆ ਗਿਆ। ਜਦੋਂ ਇਹ ਨਹੀਂ ਮਿਲਦਾ ਤਾਂ ਇਕਲਾਪੇ ਦਾ ਅਹਿਸਾਸ ਹੋਰ ਗਹਿਰਾ ਹੋ ਜਾਂਦਾ ਹੈ।
ਹਾਲਾਂਕਿ ਉਹ ਇਹ ਵੀ ਕਹਿੰਦੇ ਐ ਕਿ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਕੋਲ ਗੁਜ਼ਾਰੇ ਜੋਗਾ ਸਭ ਕੁਝ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਪਰ ਅਸਲ ਮਾਨਸਿਕ ਸ਼ਾਂਤੀ, ਅਸਲ ਤਸੱਲੀ ਉਹਨਾਂ ਨੂੰ ਮਿਲੀ ਚਾਲੀ ਸਾਲਾਂ ਬਾਅਦ।
ਅੱਛਾ।
ਉਹਨਾਂ ਨੇ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਭਿੰਡਰਾਂਵਾਲਿਆਂ ਵੱਲੋਂ ਸ਼ਹੀਦਾਂ ਦੀ ਯਾਦ 'ਚ ਬਣਾਈ ਜਾ ਰਹੀ ਸ਼ਹੀਦੀ ਯਾਦਗਾਰ ਸ਼ਹੀਦੀ ਗੈਲਰੀ ਨੂੰ ਦੇਖਿਆ।
ਇਸ ਮਾਨਤਾ ਦਾ ਮਹੱਤਵ ਬਹੁਤ ਜ਼ਿਆਦਾ ਹੈ, ਖਾਸ ਕਰਕੇ ਇੰਨੇ ਲੰਮੇ ਸਮੇਂ ਬਾਅਦ।
ਉਹਨਾਂ ਦੇ ਸ਼ਬਦ ਨੇ, ਚਲੋ ਵਰਤਮਾਨ ਵਿੱਚ ਕਿਸੇ ਮਹਾਪੁਰਸ਼ ਨੇ ਤਾਂ ਸਾਡੇ ਸ਼ਹੀਦਾਂ ਬਾਰੇ ਵੱਡਾ ਸੋਚਿਆ, ਇਹ ਦਰਸਾਉਂਦੇ ਹੈ ਕਿ ਇਹ ਸਿਰਫ ਇੱਕ ਇਮਾਰਤ ਨਹੀਂ, ਇਹ ਉਹਨਾਂ ਲਈ ਸਾਲਾਂ ਦੀ ਉਡੀਕ ਦਾ, ਅਣਗੌਲੇਪਣ ਦੇ ਅਹਿਸਾਸ ਦਾ ਇੱਕ ਤਰ੍ਹਾਂ ਨਾਲ ਜਵਾਬ ਹੈ। ਇੱਕ ਸੰਸਥਾਗਤ ਪੱਧਰ ਤੇ ਮਿਲੀ ਮਾਨਤਾ ਜਿਹੜੀ ਨਿੱਜੀ ਜ਼ਖਮਾਂ ਨੂੰ ਭਰਨ 'ਚ ਮਦਦ ਕਰਦੀ ਹੈ।
ਹਾਂਜੀ।
ਤੇ ਖਾਸ ਤੌਰ ਤੇ ਜਦੋਂ ਉਹਨਾਂ ਨੇ ਉਸ ਗੈਲਰੀ 'ਚ ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਹੋਰ ਸ਼ਹੀਦਾਂ ਦੇ ਨਾਲ ਆਪਣੇ ਪਿਤਾ ਭਾਈ ਬਲਦੇਵ ਸਿੰਘ ਦੀ ਤਸਵੀਰ ਲੱਗੀ ਦੇਖੀ, ਤਾਂ ਉਹਨਾਂ ਦੇ ਮਨ ਨੂੰ ਬਹੁਤ ਸਕੂਨ ਮਿਲਿਆ।
ਤਸਵੀਰ ਦਾ ਲੱਗਣਾ, ਹਾਂ, ਇਹ ਇੱਕ ਬਹੁਤ ਸ਼ਕਤੀਸ਼ਾਲੀ ਪ੍ਰਤੀਕ ਹੈ। ਜਿੱਥੇ ਸਰੀਰ ਨਹੀਂ ਮਿਲਿਆ, ਜਿੱਥੇ ਕੋਈ ਕਬਰ ਜਾਂ ਸਮਾਧ ਨਹੀਂ, ਉੱਥੇ ਇੱਕ ਤਸਵੀਰ, ਇੱਕ ਜਨਤਕ ਥਾਂ ਤੇ ਉਸ ਵਿਅਕਤੀ ਦੀ ਮੌਜੂਦਗੀ ਨੂੰ, ਉਸ ਦੀ ਕੁਰਬਾਨੀ ਨੂੰ ਸਥਾਈ ਤੌਰ ਤੇ ਸਥਾਪਿਤ ਕਰ ਦਿੰਦੀ ਹੈ।
ਬਿਲਕੁਲ।
ਇਹ ਗੁਆਚੇ ਹੋਏ ਨੂੰ ਇੱਕ ਤਰ੍ਹਾਂ ਨਾਲ ਵਾਪਸ ਲਿਆਉਣ ਵਰਗਾ ਹੈ, ਭਾਵੇਂ ਪ੍ਰਤੀਕਾਤਮਕ ਰੂਪ 'ਚ ਹੀ ਸਹੀ।
ਇਸੇ ਭਾਵਨਾ ਨੇ ਉਹਨਾਂ ਨੂੰ ਉਹ ਸ਼ਬਦ ਕਹਿਣ ਲਈ ਪ੍ਰੇਰਿਆ ਜੋ ਇਸ ਸਾਰੀ ਕਹਾਣੀ ਦਾ ਮਤਲਬ ਸਾਰ ਹਨ: ਅੱਜ ਮੈਨੂੰ ਚਾਲੀ ਵਰ੍ਹੇ ਪਹਿਲਾਂ ਵਿਛੜਿਆ ਮੇਰਾ ਪਿਤਾ ਮੈਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਚੋਂ ਮਿਲ ਗਿਆ।
ਵਾਹ!
ਉਹ ਉਸੇ ਪਵਿੱਤਰ ਸਥਾਨ ਦੀ ਗੱਲ ਕਰ ਰਹੇ ਹੈ ਜਿੱਥੇ ਉਹਨਾਂ ਦੇ ਕਹਿਣ ਮੁਤਾਬਿਕ ਉਹਨਾਂ ਦੀ ਮਾਂ ਲਗਭਗ ਇੱਕ ਦਹਾਕੇ ਤੱਕ ਦਰਵਾਜ਼ਿਆਂ ਬਾਰੀਆਂ ਚੋਂ ਝਾਕ-ਝਾਕ ਕੇ ਆਪਣੇ ਪਤੀ ਨੂੰ ਲੱਭਦੀ ਰਹੀ ਸੀ, ਇਸ ਆਸ 'ਚ ਕਿ ਸ਼ਾਇਦ ਉਹ ਵਾਪਸ ਆ ਜਾਣ।
ਇਹ ਕਥਨ ਬਹੁਤ ਬਹੁਤ ਡੂੰਘਾ ਹੈ। ਇਹ ਦਰਸਾਉਂਦਾ ਹੈ ਕਿ ਕਿਵੇਂ ਇੱਕ ਯਾਦਗਾਰ, ਇੱਕ ਤਸਵੀਰ ਸਿਰਫ ਇਤਿਹਾਸ ਨੂੰ ਯਾਦ ਕਰਾਉਣ ਦਾ ਸਾਧਨ ਨਹੀਂ ਰਹਿੰਦੀ, ਬਲਕਿ ਉਹ ਨਿੱਜੀ ਸੋਗ, ਲੰਬੀ ਉਡੀਕ ਤੇ ਅਧੂਰੀਆਂ ਆਸਾਂ ਨੂੰ ਇੱਕ ਤਰ੍ਹਾਂ ਦਾ ਸਿੱਟਾ, ਇੱਕ ਭਾਵਨਾਤਮਕ ਘਰ ਵਾਪਸੀ ਪ੍ਰਦਾਨ ਕਰ ਸਕਦੀ ਹੈ।
ਹਾਂਜੀ।
ਜਿਸ ਥਾਂ ਤੇ ਮਾਂ ਲੱਭਦੀ ਰਹੀ, ਉਸੇ ਥਾਂ ਤੇ ਧੀ ਨੂੰ ਪਿਤਾ ਦੀ ਯਾਦਗਾਰੀ ਮੌਜੂਦਗੀ ਮਿਲ ਗਈ। ਯਾਦਗਾਰ ਨੇ ਉਸ ਥਾਂ ਦੇ ਅਰਥ ਹੀ ਬਦਲ ਦਿੱਤੇ।
ਸਰੋਤ ਵਿੱਚ ਭਾਈ ਬਲਦੇਵ ਸਿੰਘ ਦੇ ਆਪਣੇ ਕਿਰਦਾਰ ਤੇ ਉਹਨਾਂ ਦੇ ਫੈਸਲੇ ਬਾਰੇ ਵੀ ਕੁਝ ਗੱਲਾਂ ਨੇ। ਜ਼ਿਕਰ ਹੈ ਕਿ ਉਹ ਤਿੰਨ ਜੂਨ ਨੂੰ ਖੇਤ 'ਚ ਹਲ ਵਾਹ ਰਹੇ ਸੀ ਜਦੋਂ ਉਹਨਾਂ ਨੂੰ ਸ਼੍ਰੀ ਦਰਬਾਰ ਸਾਹਿਬ ਤੇ ਫੌਜੀ ਹਮਲੇ ਦੀ ਸੰਭਾਵਨਾ ਦੀ ਖਬਰ ਮਿਲੀ।
ਖੇਤ 'ਚ ਹਲ ਵਾਹੁੰਦਿਆਂ ਖਬਰ ਮਿਲਣੀ, ਇਹ ਦ੍ਰਿਸ਼ ਆਪਣੇ ਆਪ 'ਚ ਪੰਜਾਬ ਦੇ ਆਮ ਕਿਸਾਨੀ ਜੀਵਨ ਤੇ ਉਸ ਉੱਤੇ ਪਏ ਇਤਿਹਾਸਕ ਘਟਨਾਵਾਂ ਦੇ ਅਸਰ ਨੂੰ ਦਰਸਾਉਂਦਾ।
ਹੂੰ
ਇੱਕ ਸਧਾਰਨ ਦਿਨ ਦੀ ਰੂਟੀਨ ਕਿਵੇਂ ਇੱਕ ਪਲ 'ਚ ਬਦਲ ਗਈ।
ਖਬਰ ਸੁਣ ਕੇ ਉਹ ਸਿੱਧਾ ਘਰ ਆਏ ਤੇ ਬਿਨਾਂ ਦੇਰੀ ਕੀਤੇ ਪਿੰਡ ਦੇ ਗੁਰਦੁਆਰਾ ਸਾਹਿਬ ਪਹੁੰਚੇ। ਉੱਥੋਂ ਉਹਨਾਂ ਨੇ ਲਾਊਡ ਸਪੀਕਰ ਤੇ ਪਿੰਡ ਵਾਸੀਆਂ ਨੂੰ ਸੰਬੋਧਨ ਕੀਤਾ। ਉਹਨਾਂ ਦੇ ਸ਼ਬਦ ਸੀ, ਸਿੰਘੋ ਆਓ, ਸ਼ਹਾਦਤਾਂ ਦਾ ਸਮਾਂ ਆ ਗਿਆ ਹੈ।
ਹੂੰ
ਮਰ ਤਾਂ ਇੱਕ ਦਿਨ ਸਭ ਨੇ ਜਾਣਾ ਹੈ, ਪਰ ਗੁਰੂ ਦੇ ਘਰ ਲਈ, ਧਰਮ ਲਈ ਮਰਨ ਵਾਲੇ ਸ਼ਹੀਦ ਅਖਵਾਉਂਦੇ ਹਨ।
ਇਹ ਸ਼ਬਦ ਉਹਨਾਂ ਦੀ ਦ੍ਰਿੜਤਾ ਤੇ ਵਿਸ਼ਵਾਸ ਨੂੰ ਦਰਸਾਉਂਦੇ ਆ, ਜਿਵੇਂ ਕਿ ਸਰੋਤ 'ਚ ਬਿਆਨ ਕੀਤਾ ਗਿਆ ਹੈ। ਇਹ ਉਸ ਵਕਤ ਦੇ ਮਾਹੌਲ ਤੇ ਬਹੁਤ ਸਾਰੇ ਲੋਕਾਂ ਦੀ ਸੋਚ ਨੂੰ ਵੀ ਪ੍ਰਗਟ ਕਰਦੇ ਆ, ਜਿੱਥੇ ਧਾਰਮਿਕ ਅਸਥਾਨ ਦੀ ਬੇਅਦਬੀ ਦੇ ਖਤਰੇ ਨੂੰ ਆਪਣੀ ਜਾਨ ਤੋਂ ਵੱਧ ਅਹਿਮ ਸਮਝਿਆ ਗਿਆ।
ਹਾਂਜੀ।
ਤੇ ਸਰੋਤ ਅਨੁਸਾਰ ਉਹਨਾਂ ਨੇ ਜੋ ਕਿਹਾ, ਉਹ ਕਰਕੇ ਦਿਖਾਇਆ, ਆਪਣੇ ਬੋਲ ਪੁਗਾ ਕੇ ਸ਼ਹੀਦੀ ਪਾਈ।
ਸੱਚਮੁੱਚ ਇਹ ਬਹੁਤ ਪ੍ਰਭਾਵਸ਼ਾਲੀ ਹੈ ਕਿ ਕਿਵੇਂ ਇੱਕ ਯਾਦਗਾਰ, ਇੱਕ ਤਸਵੀਰ ਚਾਲੀ ਸਾਲਾਂ ਦੇ ਲੰਬੇ ਵਿਛੋੜੇ, ਅਨਿਸ਼ਚਿਤਤਾ ਤੇ ਦਰਦ ਨੂੰ ਇੱਕ ਨਵਾਂ ਅਰਥ ਦੇ ਸਕਦੀ ਹੈ, ਇੱਕ ਭਾਵਨਾਤਮਕ ਮਿਲਾਪ ਦਾ ਅਹਿਸਾਸ ਕਰਵਾ ਸਕਦੀ ਹੈ।
ਹਾਂ।
ਹਾਂ, ਭਾਵੇਂ ਇਹ ਮਿਲਾਪ ਪ੍ਰਤੀਕਾਤਮਕ ਹੈ, ਪਰ ਇਸ ਦੀ ਸ਼ਕਤੀ ਅਸਲ ਹੈ।
ਜੇ ਆਪਾਂ ਇਸ ਨੂੰ ਥੋੜਾ ਵੱਡੇ ਕੈਨਵਸ ਤੇ ਦੇਖੀਏ ਤਾਂ ਇਹ ਘਟਨਾ ਸਾਨੂੰ ਯਾਦ ਦਿਲਾਉਂਦੀ ਹੈ ਕਿ ਯਾਦਗਾਰਾਂ, ਸਮਾਰਕ ਜਾਂ ਅਜਾਇਬ ਘਰ ਸਿਰਫ ਬੀਤੇ ਦੀਆਂ ਘਟਨਾਵਾਂ ਨੂੰ ਦਰਜ ਕਰਨ ਲਈ ਨਹੀਂ ਹੁੰਦੇ।
ਠੀਕ ਹੈ।
ਇਹਨਾਂ ਦਾ ਸਮਾਜ 'ਚ, ਖਾਸ ਕਰਕੇ ਜਿਨ੍ਹਾਂ ਸਮਾਜਾਂ ਨੇ ਵੱਡੇ ਸਦਮੇ ਝੱਲੇ ਹੋਣ, ਇੱਕ ਬਹੁਤ ਅਹਿਮ ਕਿਰਦਾਰ ਹੁੰਦਾ ਹੈ।
ਇਹ ਨਿੱਜੀ ਦੁੱਖ ਨੂੰ ਸਮੂਹਿਕ ਯਾਦ ਨਾਲ ਜੋੜਦੇ ਹੈ, ਪਛਾਣ ਨੂੰ ਮਜ਼ਬੂਤ ਕਰਦੇ ਹੈ ਤੇ ਕਈ ਵਾਰ, ਜਿਵੇਂ ਇਸ ਕੇਸ 'ਚ, ਗੁੰਮਸ਼ੁਦਗੀ ਤੇ ਅਧੂਰੇ ਸੋਗ ਨਾਲ ਜੂਝ ਰਹੇ ਲੋਕਾਂ ਲਈ ਮਾਨਸਿਕ ਸ਼ਾਂਤੀ ਦਾ ਇੱਕ ਜ਼ਰੀਆ ਬਣਦੇ ਹੈ।
ਹੂੰ
ਇਹ ਤਜਰਬਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਕਿਵੇਂ ਵੱਡੀਆਂ ਇਤਿਹਾਸਿਕ ਘਟਨਾਵਾਂ ਤੋਂ ਬਾਅਦ ਮਾਨਤਾ ਤੇ ਯਾਦਗਾਰਾਂ ਪੀੜਤ ਪਰਿਵਾਰਾਂ ਲਈ ਸਿਰਫ ਪ੍ਰਤੀਕ ਨਹੀਂ ਹੁੰਦੀਆਂ, ਸਗੋਂ ਮਾਨਸਿਕ ਤੇ ਭਾਵਨਾਤਮਕ ਜ਼ਖਮ ਭਰਨ ਦੀ ਪ੍ਰਕਿਰਿਆ ਦਾ ਅਹਿਮ ਹਿੱਸਾ ਬਣ ਜਾਂਦੀਆਂ ਨੇ।
ਤਾਂ ਫਿਰ ਅੱਜ ਦੀ ਇਸ ਗੱਲਬਾਤ 'ਚ ਅਸੀਂ ਭੈਣ ਜਸਬੀਰ ਕੌਰ ਦੇ ਨਿੱਜੀ ਬਿਰਤਾਂਤ ਰਾਹੀਂ ਉੱਨੀ ਸੌ ਚੁਰਾਸੀ ਦੀਆਂ ਘਟਨਾਵਾਂ ਦੇ ਇੱਕ ਪਰਿਵਾਰ ਤੇ ਪਏ ਡੂੰਘੇ ਅਸਰ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ।
ਅਸੀਂ ਇੱਕ ਧੀ ਦੀਆਂ ਦਿਲ ਟੁੰਬਵੀਆਂ ਯਾਦਾਂ, ਪਰਿਵਾਰ ਦਾ ਸਾਲਾਂ ਬੱਧੀ ਚੱਲਿਆ ਸੰਘਰਸ਼, ਮਾਨਤਾ ਲਈ ਇੱਕ ਲੰਬੀ ਤੇ ਚੁੱਪ ਉਡੀਕ ਤੇ ਅੰਤ ਵਿੱਚ ਇੱਕ ਸ਼ਹੀਦੀ ਗੈਲਰੀ 'ਚ ਲੱਗੀ ਤਸਵੀਰ ਰਾਹੀਂ ਮਿਲੇ ਅਜੀਬ ਜਿਹੇ ਭਾਵਨਾਤਮਕ ਸਕੂਨ ਤੇ ਮਿਲਾਪ ਦੀ ਕਹਾਣੀ ਨੂੰ ਸੁਣਿਆ।
ਤੇ ਇਸ ਸਾਰੀ ਗੱਲਬਾਤ ਤੋਂ ਮੁੱਖ ਸਿੱਖਿਆ ਇਹੀ ਮਿਲਦੀ ਹੈ ਕਿ ਇਤਿਹਾਸ ਕੋਈ ਸੁੱਕਾ ਵਿਸ਼ਾ ਨਹੀਂ, ਇਹ ਜਿਉਂਦੇ ਜਾਗਦੇ ਇਨਸਾਨਾਂ ਦੀਆਂ ਕਹਾਣੀਆਂ ਦਾ, ਉਹਨਾਂ ਦੇ ਦਰਦ, ਉਹਨਾਂ ਦੀ ਹਿੰਮਤ, ਉਹਨਾਂ ਦੀਆਂ ਯਾਦਾਂ ਦਾ ਸੰਗ੍ਰਹਿ ਹੈ।
ਬਿਲਕੁਲ।
ਇਤਿਹਾਸਿਕ ਘਟਨਾਵਾਂ ਦਾ ਅਸਰ ਸਿਰਫ ਉਸ ਪੀੜ੍ਹੀ ਤੱਕ ਸੀਮਿਤ ਨਹੀਂ ਰਹਿੰਦਾ ਜੋ ਉਹਨਾਂ ਨੂੰ ਹੰਢਾਉਂਦੀ ਹੈ, ਸਗੋਂ ਆਉਣ ਵਾਲੀਆਂ ਪੀੜ੍ਹੀਆਂ ਦੀ ਜ਼ਿੰਦਗੀ, ਉਹਨਾਂ ਦੀ ਪਹਿਚਾਣ ਤੇ ਉਹਨਾਂ ਦੇ ਸੰਸਾਰ ਨੂੰ ਦੇਖਣ ਦੇ ਨਜ਼ਰੀਏ ਨੂੰ ਵੀ ਆਕਾਰ ਦਿੰਦਾ ਹੈ। ਯਾਦਾਂ, ਦੁੱਖ, ਸਬਰ ਤੇ ਅੰਤ 'ਚ ਕਿਸੇ ਨਾ ਕਿਸੇ ਰੂਪ 'ਚ ਮਾਨਤਾ ਦੀ ਤਲਾਸ਼, ਇਹ ਸਭ ਇਸ ਲੰਬੀ ਯਾਤਰਾ ਦਾ ਹਿੱਸਾ ਨੇ।
ਤੇ ਅਸੀਂ ਸਰੋਤਿਆਂ ਲਈ ਇੱਕ ਸਵਾਲ ਛੱਡ ਕੇ ਜਾ ਰਹੇ ਹਾਂ ਜਿਸ ਤੇ ਉਹ ਖੁਦ ਵਿਚਾਰ ਕਰ ਸਕਦੇ ਆ। ਸਰੋਤ ਸਾਨੂੰ ਦੱਸਦਾ ਹੈ ਕਿ ਧੀ ਨੂੰ ਚਾਲੀ ਸਾਲਾਂ ਬਾਅਦ ਆਪਣੇ ਪਿਤਾ ਦੀ ਯਾਦਗਾਰੀ ਤਸਵੀਰ ਦੇ ਰੂਪ ਵਿੱਚ ਉਹ ਮਿਲ ਗਏ।
ਹੂੰ
ਜਦੋਂ ਕਿਸੇ ਆਪਣੇ ਦੇ ਭੌਤਿਕ ਅਵਸ਼ੇਸ਼ ਮੌਜੂਦ ਨਾ ਹੋਣ, ਜਦੋਂ ਕੋਈ ਕਬਰ ਜਾਂ ਸਮਾਧ ਨਾ ਹੋਵੇ ਤੇ ਇੱਕ ਯਾਦਗਾਰ ਜਾਂ ਇੱਕ ਤਸਵੀਰ ਹੀ ਉਸ ਗੁਆਚੇ ਹੋਏ ਨਾਲ ਇੱਕੋ ਇੱਕ ਠੋਸ ਸਬੰਧ ਬਣ ਜਾਵੇ, ਤਾਂ ਯਾਦ ਤੇ ਮੌਜੂਦਗੀ ਦੇ ਅਸਲ ਅਰਥ ਕੀ ਰਹਿ ਜਾਂਦੇ ਹਨ?
ਸਹੀ ਗੱਲ ਹੈ।
ਸਮੂਹਿਕ ਯਾਦ, ਜਿਵੇਂ ਕਿ ਯਾਦਗਾਰਾਂ 'ਚ ਪ੍ਰਗਟ ਹੁੰਦੀ ਹੈ, ਡੂੰਘੇ ਨਿੱਜੀ ਸੋਗ ਨਾਲ ਕਿਵੇਂ ਜੁੜਦੀ ਹੈ ਤੇ ਕੀ ਇਹ ਉਸ ਸੋਗ ਦੇ ਅਨੁਭਵ ਨੂੰ ਬਦਲ ਦਿੰਦੀ ਹੈ?
ਹੂੰ
ਜਦੋਂ ਮੌਜੂਦਗੀ ਪੂਰੀ ਤੌਰ ਤੇ ਪ੍ਰਤੀਕਾਤਮਕ ਬਣ ਜਾਵੇ ਪਰ ਉਸ ਦਾ ਅਹਿਸਾਸ ਬਹੁਤ ਡੂੰਘਾ ਤੇ ਅਸਲੀ ਹੋਵੇ, ਤਾਂ ਇਸ ਦਾ ਕੀ ਮਤਲਬ ਹੈ?